ਮੇਰਾ ਨਾਮ ਵੀਰ ਸਿੰਘ ਹੈ ਕੀ ਗੱਲ ਹੋਈ ਤੁਹਾਡੇ ਬਰਦਰ ਇਹ ਮੇਰੇ ਤੋਂ ਛੋਟਾ ਹੈ ਸਾਡੇ ਸਾਰੇ ਪਰਿਵਾਰਾਂ ਤੋਂ ਛੋਟਾ ਹੈ ਇਹ ਮਹਾਰਾ ਹੀ ਬੜਾ ਗਰੀਬ ਹੈ ਸਰਦਾਰਾਂ ਦੇ ਨਾਲ ਸੇਵਸ ਕਰਦਾ ਹੈ ਇਹ ਬੰਬੀ ਤੜਕੇ ਬੰਦ ਕਰਨ ਗਿਆ ਵਾ ਤੇ ਬੰਦ ਕਰ ਦਿਆ ਇਹਦੇ ਉੱਤੇ ਲਿੰਕਰ ਡਿੱਗ ਪਿਆ ਵਾ ਤੇ ਨਾਇ ਦਾ ਕੋਈ ਧੀ ਹੈ ਤੇ ਨਾਇ ਦਾ ਕੋਈ ਪੁੱਤਿਆ ਕੱਲੀ ਉਹਦੇ ਘਰ ਦੀ ਰਹਿ ਗਈ ਆ ਉਹਨੂੰ ਕੋਈ ਚਾਹ ਨੌਕਰੀ ਦਵਾ ਦੇ ਨੇ ਕਿ ਸਰਕਾਰ ਦੇ ਦੇਵੇ ਕਿਉਂਕਿ ਸਾਡੇ ਕੋਲ ਤਾਂ 24 ਘੰਟੇ ਹੋਣਾ ਨਹੀਂ ਕੁਛ ਵੀ ਉਹਨਾਂ ਆਪਣੇ ਉਹਦੇ ਜੋਗਾ ਮਿਲ ਜੇ ਕੋਈ ਸਰਕਾਰ ਸਾਡੇ ਸਹੂਲਤ ਦੇਵੇ ਕੰਮ ਕਿਸੇ ਕੋਲ ਕਰਦਾ ਸੀ ਜਾਂ ਪਹਿਲੀ ਠੇਕੇਦਾਰੀ ਠੇਕੇ ਤੇ ਉਹਨੇ ਜਿੱਤਰਾ ਸੇਪ ਕੀਤੀ ਉਹਦੀ ਕਿਹਦੀ ਸੇਪ ਕੀਤੀ ਉਹਦੇ ਹਿਸਾਬ ਹੀ ਰਿਆ ਸੀ ਸਾਲ ਬਾਅਦ ਤੇ ਤੜਕੇ ਬੰਬੀ ਬੰਦ ਕਰਨ ਗਿਆ ਉਹਦੇ ਉੱਤੇ ਦੋ ਮੁੰਡੇ ਗਏ ਇੱਕ ਵੱਜ ਗਿਆ ਤੇ ਇਹ ਥੱਲੇ ਆ ਗਿਆ ਕਿੰਨਾ ਚਿਰ ਹੋ ਗਿਆ ਸੀ ਇਹ ਕੰਮ ਦਾ ਇਹਨੂੰ 6 ਸਾਲ ਹੋ ਗਿਆ ਤਾਂ ਹੁਣ ਉਹਨੂੰ ਮਿਲੇ ਜਾ ਕੇ ਫਿਰ ਮਾਲਕ ਨੂੰ ਕਹਿੰਦੇ ਮਾਲਕ ਨੂੰ ਮਿਲੇ ਆ ਜੀ ਮਾਲਕ ਮਾਲਕ ਤੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਸੀ ਤੇ ਸਾਰੀ ਜਾਇਦਾਦ ਇਹਦੇ ਤੇ ਸੁੱਟੀ ਸੀ ਉਹਨੇ ਦੀ ਹਾਂ ਉਹ ਇਹ ਨਹੀਂ ਸਮਝਦਾ ਵੀ ਇਹਨੇ ਮੈਂ ਰੱਖਿਆ ਵਾ ਇਹਨੂੰ ਆਪਣਾ ਬੇੜਾ ਹੀ ਸਮਝਦਾ ਹੈ ਤਾਂ ਹੁਣ ਮਾਲਕ ਨਾਲ ਗੱਲਬਾਤ ਹੋਈ ਮਾਲਕ ਨੇ ਕਹਿੰਦੇ ਮਾਲਕ ਦਾ ਵੀ ਬਿਦੂ ਵੱਧ ਨੁਕਸਾਨ ਵਗੈਰਾ ਦੇ ਕਿੱਲੇ ਤੇ ਨੈਗੇਟਿਵ ਟੱਟ ਗਿਆ ਵਾ ਮਾਲਕ ਦਾ ਗੁਨਾਹ ਤੇ ਮਾਲਕ ਦਾ ਵੀ ਕੋਈ ਨਹੀਂ ਕਹ ਹੇ ਰੱਬ ਦੀ ਕੀਤੀ ਹੋਗੀ ਆ ਨਾ ਇਦੋਂ ਕੋ ਮਾਲਕ ਦਵੇ ਕੋਈ ਸਰਕਾਰ ਦਵੇ ਨਹੀਂ ਪਰਿਵਾਰ ਆ ਸਰਕਾਰ ਕੋ ਬਿਲਕੁਲ ਇਹਦਾ ਕੋਈ ਧੀ ਨਹੀਂ ਕੋਈ ਪੁੱਤ ਨਹੀਂ ਗਾ ਬਾਲਿਆਂ ਦੀਆਂ ਸ਼ਤਾਂ ਵੇਖ ਲੋ ਇਹਦੇ ਵਿੱਚ ਤੂੰ ਵੇਖ ਹੀ ਲਿਆ ਸਰਕਾਰ ਕੋ ਕੀ ਮੰਗ ਕਰਦੇ ਹੋ ਇਹ ਕੁੜੀ ਨੂੰ ਨੌਕਰੀ ਮਿਲ ਜੇ ਕੋਈ ਜਿਹੜੀ ਇਹਦੀ ਜ਼ਿੰਦਗੀ ਬਣੀ ਰਵੇ ਅ ਮੈਂ ਜੀ ਸਨੀਸੋਤਾ ਸੇਵਾਦਾਰ ਤੋਂ ਨਾ ਸਭ ਚਸ ਤੋਂ ਵਾਲਮੀਕ ਤੇਰ ਤੋਂ ਆ ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਮਾੜੀ ਦੁਰਘਟਨਾ ਹੋਇਆ ਜਿਹੜੇ ਸਾਡੇ ਇਲਾਕੇ ਆ ਪਿੰਡ ਫਤਾਪੁਰ ਦੇ ਵਿੱਚ ਹੋਈ ਆ ਜਿਸ ਤਰ੍ਹਾਂ ਕਿ ਤੁਸੀਂ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਟੈਲ ਸਿੰਘ ਜੀ ਆ ਜਿਹੜਾ ਕਿ ਪਹਿਲੀ ਦਾ ਕੰਮ ਕਰਦਾ ਸੀ ਪਹਿਲੀ ਦੇ ਕੰਮ ਕਰਦ ਕੇ ਉਹ ਘਰੋਂ ਉੱਠ ਕੇ ਬੰਬੀ ਛੱਡਣ ਗਿਆ ਸੀ ਔਰ ਰੱਬ ਨੇ ਜਿਹੜਾ ਹੈ ਨਾ ਪੂਰਾ ਹੋਣ ਵਾਲਾ ਕਾਟਾ ਉਹ ਸਾਰੇ ਵੀਰਾਂ ਨੂੰ ਪਾਇਆ ਕਿ ਬਿਲਕੁਲ ਅਸੀਂ ਜਿਹੜਾ ਉਹ ਕਾਟਾ ਪੂਰਾ ਕਦੀ ਵੀ ਸਾਡੀ ਜ਼ਿੰਦਗੀ ਦੇ ਵਿੱਚੋਂ ਕਾਟਾ ਪੂਰਾ ਨਹੀਂ ਹੋ ਸਕਦਾ ਤੋ ਤੋਂ ਦੀ ਗੱਲ ਕਰ ਦਿੰਦੀ ਹੈ ਡੈਥ ਸਵੇਰੇ ਹੋਈ ਜਾਂ ਰਾਤ ਦੀ ਨਹੀਂ ਅੱਜ ਸਵੇਰੇ 4:30 5 ਵਜੇ ਦੀ ਗੱਲ ਸੀ ਤੇ ਸਾਰੇ ਜਣੇ ਆਪਾਂ ਲੈ ਕੇ ਗਏ ਆ ਹਸਪੀਟਲ ਤੇ ਜਿੱਥੇ ਉਹਨਾਂ ਨੇ ਡਾਕਟਰਾਂ ਨੇ ਮਿੱਤਿਕ ਅੰਕਾਰ ਸੀ ਜੀ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਸਾਡੇ ਵੱਲੋਂ ਸੰਪਰਕ ਵੀ ਉਹਨਾਂ ਨਾਲ ਕੀਤਾ ਜਾ ਰਿਹਾ ਸਾਡੇ ਸੈਂਟਰ ਹਲਕੇ ਦੇ ਐਮ.ਐਲ.ਏ ਡਾਕਟਰ ਅਜੀਤ ਗੁਪਤਾ ਜੀ ਉਹਨਾਂ ਨਾਲ ਕਾਲਿੰਗ ਲਾਈਨ ਤੇ ਜੁੜਿਆ ਜਾ ਰਿਹਾ ਪਰ ਅਜੇ ਤੱਕ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਬਿਲਕੁਲ ਜੀ ਬਿਲਕੁਲ ਇਹ ਗੱਲ ਸੋਚਣ ਵਾਲੀ ਹੈ ਕਿ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਇਲਾਕੇ ਆ ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦਿਖਾਇਆ ਹੋਏਗਾ ਬਿਲਕੁਲ ਕਿ ਇਹ ਜਿਹੜੇ ਉਹ ਇਲਾਕੇ ਆ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀਆਂ ਮੇਰੇ ਮੇਰੇ ਖਿਆਲ ਪਹਿਲਾਂ ਵੀ ਤੇ ਮੌਜੂਦਾ ਹੁੰਦੇ ਕਿ ਮੈਨੂੰ ਹੁਣੇ-ਹੁਣੇ ਇੱਕ ਇੱਥੇ ਹੁਣ ਵੀ ਆਨ ਕੇ ਇਹ ਹੀ ਗੱਲ ਦਾ ਪਤਾ ਲੱਗਾ ਕਿ ਅਜੇ ਤੱਕ ਜਿਹੜੀ ਇਹ ਗਰੀਬ ਲੋਕਾਂ ਨੂੰ ਜਿਹੜੀ ਡੈੱਡ ਬੋਡੀ ਰੱਖਣ ਵਾਲੀ ਕੈਂਡੀ ਹੁੰਦੀ ਹੈ ਅਜੇ ਤੱਕ ਉਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ ਤੇ ਕਿਹੜੀ ਆਪਾਂ ਕੁਝ ਹਾਲ ਪੰਜਾਬ ਦੀ ਗੱਲ ਕਰਦੇ ਆ ਕਿਹੜੀ ਆਪਾਂ ਪਰ ਇੱਕ ਗੱਲ ਹੈਗੀ ਆ ਅਸੀਂ ਪੰਜਾਬ ਸਰਕਾਰ ਕੋਲ ਵੀ ਕੋ ਮੰਗ ਕਰਦੇ ਆ ਕਿ ਅਸੀਂ ਉਹ ਭੈਣ ਨੂੰ ਜਿਹੜੀ ਹੈਗੀ ਆ ਆਵਾਜ਼ ਚੜ ਕੇ ਜਿੰਨੇ ਜੋਗੇ ਵੀ ਅਸੀਂ ਹੋਵਾਂਗੇ ਸਾਰੀ ਆਪਣੀ ਫੈਮਿਲੀ ਅਵਾਜ਼ ਚੜ ਕੇ ਅਸੀਂ ਉਹਦੇ ਨਾਲ ਸੰਘਰਸ਼ ਵੀ ਕਰਾਂਗੇ ਔਰ ਕਿਉਂਕਿ ਅੱਗੇ ਉਹ ਰਬ ਦੇ ਤਾਂ ਪਹਿਲਾਂ ਹੀ ਸਤਾਏ ਹੋਏ ਨੇ ਨਾ ਉਹਨਾਂ ਦਾ ਕੋਈ ਬੱਚਾ ਹੈ ਨਾ ਜਿਉਂ ਪਰਿਵਾਰ ਦੇ ਘਰ ਦੇ ਹਾਲਾਤ ਤੁਸੀਂ ਦੇਖੇ ਨੇ ਕਿੰਨੇ ਬੱਤਰ ਹੋਏ ਪਏ ਨੇ ਇਸ ਟਾਈਮ ਪਰ ਜਿਹੜਾ ਮਾੜਾ ਬੰਦਾ ਵਾ ਨਾ ਤੇ ਸਰਕਾਰਾਂ ਸੌਂਦੀਆਂ ਸਰਕਾਰਾਂ ਵੀ ਉਹਨਾਂ ਜੋਗੀਆਂ ਰਹਿ ਗਈਆਂ ਮੇਰੇ ਖਿਆਲ ਨਾਲ ਜਿਹੜੇ ਆ ਅਮੀਰ ਲੋਕ ਨੇ ਤੇ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਗਰੀਬ ਲੋਕਾਂ ਦੀ ਜਰੂਰ ਸੁਣਵਾਈ ਆ ਜਿਹੜੀ ਕਿਉਂਕਿ ਜਿਹੜੇ ਇਲੈਕਸ਼ਨ ਨੇ ਜਿਸ ਤਰ੍ਹਾਂ ਤੁਸੀਂ ਪਿੱਛੇ ਦੱਸਿਆ ਕਿ ਜਿਹੜਾ ਵੋਟਾਂ ਦਾ ਵੋਟਾਂ ਦਾ ਜਿਹੜਾ ਕਾਰਨ ਹੁੰਦਾ ਇਹ ਗਰੀਬ ਲੋਕ ਹੀ ਪਾਉਂਦੇ ਆ ਪਰ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ ਪਰ ਇਹ ਗਰੀਬ ਲੋਕਾਂ ਦੀ ਨਹੀਂ ਸੁਣੀ ਜਾਂਦੀ ਆ ਬਿਲਕੁਲ ਜੀ ਇਹ ਵੀ ਦੇਖਣ ਚ ਬਿਲਕੁਲ ਤੁਸੀਂ ਸੱਚ ਹੈ ਕੋਈ ਕੋਈ ਵੀ ਸਰਕਾਰ ਹੋਵੇ ਚਾਹੇ ਜਦੋਂ ਵਾਕਿਆ ਹੀ ਇਹ ਗੱਲ ਸਨੀ ਜੀ ਤੁਹਾਡੀ ਬਿਲਕੁਲ ਚੰਗੀ ਹੈ ਵਧੀਆ ਸਵਾਲ ਹੈ ਕਿ ਜਿਸ ਤਰ੍ਹਾਂ ਵੋਟਾਂ ਵੋਟਾਂ ਲੈਣ ਵਾਲੇ ਸਾਰੇ ਆ ਜਾਂਦੇ ਪਰ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਕੰਮ ਹੋ ਜਾਂਦਾ ਮੇਰੇ ਲੋ ਕੋਈ ਵੀ ਇਨਾਂ ਦੇ ਹਾਲਾਤ ਕੁਛ ਨਹੀਂ ਆਂਦਾ। ਸਹੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਰਕਾਰ ਦੇ ਦਾਅਵੇ ਦੀ ਆ ਜਿਹੜੀ ਇੱਥੇ ਆ ਕੇ ਪੋਲ ਕੁੰਦੀ ਹੈ ਇਹੋ ਜਿਹੇ ਹਾਲਾਤ ਆ। ਬਿਲਕੁਲ ਜੀ ਬਿਲਕੁਲ ਸਰਕਾਰ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ 75 75 ਸਾਲ ਜਿਨ੍ਹਾਂ ਨੇ ਰਾਜ ਕੀਤਾ ਤੁਸੀਂ ਪਹਿਲੇ ਦੇਖ ਸਕਦੇ ਹੋ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਉਹ ਅਕਾਲੀਆਂ ਦੀ ਸਰਕਾਰ ਹੋਵੇ ਚਾਹੇ ਇਸ ਟਾਈਮ ਮੌਜੂਦਾ ਸਰਕਾਰ ਆਪਦੀ ਹੋਵੇ। ਪਰ ਇਹ ਗਰੀਬਾਂ ਦੇ ਹਾਲਾਤ ਨੇ ਜਿਹੜੇ ਤੁਸੀਂ ਅੱਜ ਵੀ ਦੇਖੋਗੇ ਉੱਥੇ ਬੱਤਰ ਦੇ ਬੱਤਰ ਨੇ ਪਰ ਇੱਕ ਗੱਲ ਮੈਂ ਅੱਜ ਇੱਥੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਪਰਿਵਾਰ ਨੂੰ ਉਹ ਕਟਾ ਪਿਆ ਜਿਹੜਾ ਜ਼ਿੰਦਗੀ 'ਚ ਕਦੀ ਵੀ ਇਹ ਪੂਰਾ ਨਹੀਂ ਕਰ ਸਕਦੇ ਸੋ ਅਸੀਂ ਵੀ ਹੱਥ ਜੋੜ ਕੇ ਸਾਰੇ ਜਿੰਨੇ ਵੀ ਭਰਾ ਹੈਗੇ ਆ ਪਰਿਵਾਰ ਦਾ ਬਿਲਕੁਲ ਸਾਥ ਹੈ ਕਿਉਂਕਿ ਮੇਰੀ ਆਪਣੀ ਫੈਮਿਲੀ ਹੈ ਇਹ ਇਹ ਗੱਲ ਕਹਿਣਾ ਚਾਹਾਂਗਾ ਤੁਹਾਡੇ ਮਾਦੀਮ ਜਾਈ ਵੀ ਕਿ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ ਜਿਹੜਾ ਅਸੀਂ ਇੱਕ ਬਾਹ ਕਹਿ ਸਕਦੇ ਹਾਂ ਇੱਕ ਵਾਰ ਤੋਂ ਕੀ ਮੰਗ ਕਰਦੇ ਆਂ ਪੰਜਾਬ ਸਰਕਾਰ ਕੋ ਐਹੀ ਮੰਗ ਕਰਦੇ ਆਂ ਕਿ ਇਸ ਪਰਿਵਾਰ ਦਾ ਜਿਹੜੀ ਸਹਾਇਤਾ ਵਾ ਪਹਿਲਾਂ ਤਾਂ ਉਹ ਕੀਤੀ ਜਾਵੇ ਇਸ ਭੈਣ ਨੂੰ ਜਿਹੜੀ ਨੌਕਰੀ ਆ ਉਹ ਅਸੀਂ ਮੰਗ ਕਰਾਂਗੇ ਕਿ ਜ਼ਰੂਰ ਹੋਰੀ ਜਿਹੜੀ ਮੰਗ ਆ ਇਸ ਪਰਿਵਾਰ ਦੀ ਜਿਹੜੀ ਮੰਗ ਆ ਸਾਡੀ ਮੰਗ ਆ ਉਹ ਜ਼ਰੂਰ ਪੂਰੀ ਕਰਵਾਉਂਦੀ ਅਸੀਂ ਐਮਐਲਏ ਸਾਹਿਬ ਕੋ ਜੇ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ ਪਿਆ ਤੇ ਆਪਾਂ ਬਿਲਕੁਲ ਉਹਨਾਂ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਜੀ ਸੋ ਧੰਨਵਾਦ ਸਾਰਿਆਂ ਨੂੰ ਜੈ ਵਾ ਮੇਰਾ ਨਾਮ ਸੁਖਬੀਰ ਸਿੰਘ ਕੀ ਗੱਲਬਾਤ ਹੋਈ ਜਿਹੜਾ ਲੈਂਟਰ ਲੱਗਿਆ ਪਰਿਵਾਰ ਇਹ ਜਮੀਨ ਐ ਟੈਲ ਸਿੰਘ ਨੇ ਲਈ ਠੇਕੇ ਤੇ ਉਹ ਵਾਈ ਵਾਈ ਕਰਦਾ ਕੰਟਰੋਲ ਸਾਰਾ ਉਹਦੀ ਹਵੇਲੀ ਤਕਰੀਬਨ ਇੱਥੇ ਹੀ ਜੱਗੇ ਵੀ ਇੱਥੇ ਹੀ ਸਾਰਾ ਕੰਮ ਕਾਰੋਬਾਰ ਕਰਦੇ ਸੀਗੇ ਆ ਕੇ ਕਦੇ ਬੰਬੀ ਛੱਡਣ ਆਇਆ ਕਦੇ ਸਵੇਰੇ ਉਹ ਕੁਦਰਤੀ ਉਹ ਪਰਲੀ ਸਾਈਡ ਤੇ ਬੈਠ ਕੇ ਅਗਲ ਤੇ ਇੱਧਰ ਹੀ ਬੈਂਦੇ ਨੇ ਤੇ ਉੱਤੇ ਸਭ ਕੁਝ ਠੀਕ ਠਾਕ ਉਹ ਗੱਲ ਬਾਤ ਨਹੀਂ ਉਹ ਕੁਦਰਤੀ ਕਿ ਤੇ ਉਤੋਂ ਲੈਂਟਰ ਜਿਹੜਾ ਸਾਰਾ ਸਾਰਾ ਟਿਕਾ ਹੋ ਗਿਆ ਸੀ ਜਿਹਨੇ ਠੇਕੇ ਦੇ ਲਈ ਇਹ ਨਾ ਹੋ ਗਿਆ ਨਾ ਕੋ 6-7 ਸਾਲ ਤੋਂ ਹੋ ਗਿਆ ਉਹਦੋਂ ਦਾ ਹੀ ਠੇਕੇ ਤੇ ਵਾਰ ਰਹੀ ਸੀ ਹਾਂਜੀ ਹਾਂਜੀ ਠੇਕੇ ਤੇ ਤੇ ਇਹ ਤੁਹਾਡੇ ਜ਼ਮੀਨ ਤੁਹਾਡੀ ਮਾਲਕੀ ਹੈ ਤੁਹਾਡੀ ਹਾਂਜੀ ਹਾਂਜੀ ਠੀਕ ਹੈ ਇਹ ਹੁੰਦਾ ਸੀ ਹਾਂਜੀ ਠੀਕ ਹੈ ਸਾਰਾ ਕੰਟਰੋਲ ਇਹਦੇ ਕੋਈ ਹੈਗਾ ਕਿ ਮਦਦ ਸਾਬ ਲੇਟਰ ਦਾ ਕਾਰਨ ਹੋ ਰਿਹਾ ਡੀਸੀ ਤੋਂ ਜਾਂ ਗੱਦਾਂ ਲੇਟਰ ਚੱਕਾ ਭਲਾ ਕੋਈ ਕੋਈ ਚੋਂਦਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ ਕੋਈ ਟ੍ਰੇਡ ਨਹੀਂ ਹੈਗੀ ਬੇਚਾਨਕ ਡੇਪਿਆ ਪਤਾ ਨਹੀਂ ਕਿੱਦਾਂ ਰੱਬ ਜਾਣਦਾ ਇਹਦੇ ਪਰਿਵਾਰ ਦਾ ਨੁਕਸਾਨ ਵੀ ਹੋਇਆ ਤਾਂ ਫਿਰ ਉਹਨਾਂ ਦਾ ਸਾਥ ਲੋਗੇ ਨਹੀਂ ਹਾਂਜੀ ਅਸੀਂ ਨਾਲ ਹੀ ਆ ਅਸੀਂ ਇਹਦਾ ਕਹਿਣਾ ਸਾਡਾ ਵੀ ਖੜੇ ਪਰਿਵਾਰ ਦਾ ਜੀ ਹਾਂਜੀ